ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੱਲ ਜੀ, ਮੈਂ ਕੁਲਵਿੰਦਰ ਸਿੰਘ ਰਸੂਲਪੁਰ। ਸ੍ਰੀ ਚਮਕੌਰ ਸਾਹਿਬ ਦੇ ਨੇੜਲੇ ਪਿੰਡ ਦੇ ਵਿੱਚ ਇੱਕ ਸਰਪੰਚ ਵੱਲੋਂ ਆਪਣੇ ਪਿੰਡ ਦੀ ਹੀ ਨਾਬਾਲਗ ਲੜਕੀ ਨਾਲ ਰੇਪ ਕੀਤਾ ਗਿਆ ਸੀ। ਸੋ ਇਸ ਸੰਬੰਧੀ ਭਾਵੇਂ ਵੱਖ-ਵੱਖ ਜਥੇਬੰਦੀਆਂ ਨੇ ਸਮੇਂ-ਸਮੇਂ ਤੇ ਧਰਨੇ ਲਾਏ, ਸੋ ਅੱਜ ਭਾਈ ਸੁਖਬੀਰ ਸਿੰਘ ਕੰਦੋਲਾ ਵੱਲੋਂ ਭਾਰੀ ਸੰਗਤ ਲੈ ਕੇ ਐਸਐਸਪੀ ਦਫ਼ਤਰ ਰੂਪਨਗਰ ਦਾ ਘਿਰਾਓ ਕੀਤਾ ਜਾਣਾ ਹੈ। ਸੋ ਉਸ ਸ਼ਖਸ ਦੀ ਗ੍ਰਿਫਤਾਰੀ ਨੂੰ ਲੈ ਕੇ ਜਿੱਥੇ ਪਿੰਡ ਵਾਸੀਆਂ ਤੇ ਇਲਾਕੇ ਨਿਵਾਸੀਆਂ ਦੇ ਵਿੱਚ ਪੂਰਾ ਰੋਸ ਹੈ, ਸੋ ਭਾਈ ਸੁਖਬੀਰ ਸਿੰਘ ਕੰਦੋਲਾ ਵੱਲੋਂ ਵੀ ਇਹ ਵੱਡਾ ਉਸ ਲੜਕੀ ਦੇ ਹੱਕ ਦੇ ਵਿੱਚ ਨਾਅਰਾ ਮਾਰਿਆ ਗਿਆ ਸੇ ਭਾਰੀ ਸੰਗਤ ਲੈ ਕੇ ਅੱਜ ਰੂਪਨਗਰ ਐਸਐਸਪੀ ਦਾ ਘਿਰਾਓ ਕਰਨ ਵਾਸਤੇ ਜਾ ਰਹੇ ਹਾਂ। ਸੋ ਤਸਵੀਰਾਂ ਤੁਸੀਂ ਪਿੰਡ ਕੰਦੋਲੇ ਤੋਂ ਦੇਖ ਰਹੇ ਹੋ।
ਅੱਜ ਉਸ ਸ਼ਖਸ ਦੇ ਵੱਲੋਂ ਸਾਡੇ ਆਪਣੇ ਪਿੰਡ ਦੀ ਧੀ ਦੇ ਨਾਲ ਇੱਦਾਂ ਦਾ ਮਾੜਾ ਕਰਮ ਕੀਤਾ ਗਿਆ ਹੈ ਜੋ ਨਿੰਦਣਯੋਗ ਹੈ। ਇਕੱਲੀ ਉਹਦੀ ਨਿੰਦਿਆ ਨਾਲ ਗੱਲ ਨਹੀਂ ਬਣਦੀ, ਸਾਡਾ ਤਾਂ ਪਿੰਡ ਬਦਨਾਮ ਹੋ ਗਿਆ। ਸਾਡੇ ਪਿੰਡ ਨੂੰ ਬਣਾਉਣ ਵਾਸਤੇ ਪਹਿਲਾਂ ਸਾਡੇ ਵੀਰ ਹੁੰਦੇ ਸੀ ਸਰਦਾਰ ਹਰਬੰਸ ਸਿੰਘ, ਉਹਨਾਂ ਦੇ ਪਿਤਾ ਜੀ ਹਰਚੰਦ ਸਿੰਘ, ਫਿਰ ਅਸੀਂ ਆਪਣੀ ਸਾਰੀ ਉਮਰ ਲਾਤੀ ਆਪਣਾ ਨਾਮ ਬਣਾਉਣ ਨੂੰ ਤੇ ਪਿੰਡ ਦਾ ਨਾਮ ਬਣਾਉਣ ਵਾਸਤੇ। ਜਿੰਨਾ ਅੱਜ ਤੱਕ ਪਿੰਡ ਚਮਕਿਆ ਸੀ, ਸਾਡਾ ਪਿੰਡ ਤਾਂ ਬਦਨਾਮ ਹੋ ਗਿਆ। ਬਦਨਾਮ ਵੀ ਇੰਨਾ ਕੁ ਹੋਇਆ ਵੀ ਸਾਡੇ ਤਾਂ ਪਿੰਡ 'ਚ ਅੱਗੇ ਰਿਸ਼ਤੇ ਵੀ ਨਹੀਂ ਹੋਣੇ। ਹਾਂਜੀ, ਕਿਉਂਕਿ ਹਰੇਕ ਪਿੰਡ ਦੇ ਨਾਮ ਦੇ ਨਾਲ ਪਿੰਡ ਦੀ ਕੁਛ ਸਾਖ ਹੋਇਆ ਕਰਦੀ ਹੈ ਵੀ ਇਸ ਪਿੰਡ 'ਚ ਆਹ ਕੁਛ ਆ, ਪਰ ਪਿੰਡ ਬਹੁਤ ਹੱਦ ਤੱਕ ਬਦਨਾਮ ਹੋ ਗਿਆ। ਬਦਨਾਮ ਹੋਣਾ ਵੀ ਇੱਕ ਪਾਸੇ ਰਹਿ ਗਿਆ, ਪਿੰਡ 'ਚ ਵੀਰੇ ਨੁਕਸਾਨ ਹੋਣੇ ਸ਼ੁਰੂ ਹੋ ਗਏ, ਮੌਤਾਂ ਹੋਣੀਆਂ ਸ਼ੁਰੂ ਹੋ ਗਈਆਂ। ਇਸ ਕੇਸ ਦੀ ਟੈਨਸ਼ਨ ਦੇ ਵਿੱਚ ਸਾਡੇ ਪਿੰਡ ਦੀ ਕੱਲ੍ਹ ਇੱਕ ਨੌਜਵਾਨ ਬੇਟੀ, ਉਹਦੀ ਡੈਥ ਹੋ ਗਈ ਹੈ। ਸੋ ਪਤਾ ਨਹੀਂ ਕਿੰਨੇ ਕੁ ਘਰਾਂ 'ਚ ਜੇ ਅੱਗ ਬਲੂਗੀ ਇੱਦਾਂ ਦੀ ਹੋਰ। ਇਸ ਕਰਕੇ ਉਹ ਸ਼ਖਸ ਨੂੰ ਬੇਨਤੀ ਆ ਵੀ ਜਿੱਥੇ ਵੀ ਹੈ ਉਹ ਆਪਣੇ ਆਪ ਨੂੰ ਸਰੈਂਡਰ ਕਰੇ। ਪਿੰਡ ਦਾ ਮਾਹੌਲ ਬਹੁਤ ਖਰਾਬ ਆ। ਇਹੀ ਕਹਾਂਗੇ ਵੀ ਨਹੀਂ, ਇਹਦਾ ਇੱਥੇ ਵੀ ਨਹੀਂ ਮਾਫ ਹੋਣਾ, ਇਹਦਾ ਤਾਂ ਰੱਬ ਦੀ ਦਰਗਾਹ 'ਚ ਵੀ ਮਾਫ ਨਹੀਂ ਹੋਣਾ।
ਇਹ ਗੁਨਾਹ ਮਾਫ ਕਰਨ ਯੋਗ
ਇਹ ਤਾਂ ਨਾ ਮਾਫੀ ਵਾਲਾ ਕੰਮ ਆ। ਸੋ ਆਹ ਦੇਖੋ ਕਿੰਨਾ ਇਲਾਕਾ ਹੀ ਇਕੱਠਾ ਹੋਇਆ ਹੋਇਆ ਵੀ ਜਿਹੜੇ ਉਸ ਜਗ੍ਹਾ ਤੇ ਜਾਣ ਵਾਸਤੇ ਅੱਜ ਸਾਰੇ ਤਿਆਰ ਹੋਏ। ਇਹ ਹਰਕਤ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ ਸੋਭਾ ਨਹੀਂ ਦਿਆ ਕਰਦੇ। ਅੱਜ ਕਹਿੰਦੇ ਕਰੇ ਕੋਈ ਭਰੇ ਕੋਈ, ਗਲਤੀਆਂ ਕੋਈ ਕਰਦਾ, ਭਰਨੀਆਂ ਉਹਨਾਂ ਦੇ ਜਵਾਕਾਂ ਨੂੰ ਪੈਣ, ਭਰਨੀਆਂ ਉਹਨਾਂ ਦੀਆਂ ਜਨਾਨੀਆਂ ਨੂੰ ਪੈਣ, ਇਹ ਗੱਲ ਸੋਭਾ ਨਹੀਂ ਦਿਆ ਕਰਦੀ। ਸੋ ਬੇਨਤੀ ਹੈ ਵੀ ਜਿਹੜਾ ਇੱਦਾਂ ਦਾ ਕੁਝ ਹੋਇਆ, ਉਹ ਸ਼ਖਸ ਜਿੱਥੇ ਵੀ ਹੈ ਉਹ ਸਰੈਂਡਰ ਕਰੇ, ਤਾਂ ਇਸ ਪਿੰਡ 'ਚ ਮਾੜੀ ਮੋਟੀ ਕਿਤੇ ਸ਼ਾਂਤੀ ਹੋ ਸਕਦੀ ਆ, ਵੀ ਲੁੱਕ ਲੁੱਕ ਕੇ ਤਾਂ ਗੁਜ਼ਾਰੇ ਨਹੀਂ ਹੋਇਆ ਕਰਦੇ। ਸੋ ਅਸੀਂ ਤਾਂ ਇਹੀ ਕਹਾਂਗੇ, ਸਾਰਾ ਇਲਾਕਾ ਇਸੇ ਕਰਕੇ ਇਕੱਠਾ ਹੋਇਆ ਵੀ ਭਰਾਵਾ ਪਿੰਡ ਦਾ ਮਾਹੌਲ ਬਹੁਤ ਖਰਾਬ ਆ, ਇਲਾਕੇ ਦਾ ਮਾਹੌਲ ਬਹੁਤ ਖਰਾਬ ਆ। ਉਹ ਤੂੰ ਜਿੱਥੇ ਵੀ ਤੂੰ ਹੈਗਾ ਹੈਗਾ ਜਾਂ ਤੂੰ ਨਹੀਂ ਹੈਗਾ ਸਾਨੂੰ ਨਹੀਂ ਪਤਾ ਹੈਗਾ, ਪਰ ਜਿੱਥੇ ਵੀ ਤੂੰ ਹੈ ਆਪਣੇ ਆਪ ਨੂੰ ਤੂੰ ਦੱਸ ਆ ਕੇ ਵੀ ਮੈਂ ਇੱਥੇ ਹੈਗਾ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.